ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਆ ਜੀ ਤੁਹਾਡਾ Barn family vlogs ਵਿੱਚ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਆ ਤੁਸੀਂ ਸਾਰੇ ਠੀਕ ਹੋਵੋਗੇ, ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਲਓ ਜੀ, ਮਿਲੋ ਜੀ ਮੇਰੇ ਸਰਦਾਰ ਸਾਹਿਬ ਨੂੰ। ਉੱਚੀ ਬੁਲਾ ਕਰੋ।
ਸਤਿ ਸ੍ਰੀ ਅਕਾਲ ਜੀ।
ਕਦੇ ਕਈ ਭੈਣ ਭਾਈ ਕਹਿੰਦੇ ਅਸੀਂ ਪਹਿਲੀ ਵਾਰ ਦੇਖਿਆ ਵੀਰਾ ਬੋਲਦਾ, ਔਰ ਇੱਕ ਵਲੌਗ 'ਚ ਕਹਿ ਦਿੰਦੇ ਆ ਵੀ ਤੁਸੀਂ ਕਿੰਨੇ ਵਲੌਗਾਂ 'ਚ ਬੋਲਦੇ ਆ।
ਮੈਂ ਸਾਰਿਆਂ 'ਚ ਬੋਲਦਾ।
ਜਦ ਘਰ ਹੁੰਦੇ ਨੇ ਜੀ, ਇਹ ਜ਼ਰੂਰ ਬੋਲਦੇ ਨੇ। ਮਿਲੋ ਵੀ ਜੋਤ ਨੂੰ, ਸਹਿਜ ਨੂੰ। ਅਸੀਂ ਚੱਲੇ ਆ ਜੀ ਲੁਧਿਆਣੇ ਨੂੰ। ਲੁਧਿਆਣੇ ਨੂੰ ਕੀ ਕਰਨ ਚੱਲੇ ਆ, ਤੁਸੀਂ ਬਣੇ ਰਹੋ ਵਲੌਗ ਦੇ ਨਾਲ, ਤੁਹਾਨੂੰ ਲੱਗ ਜੂਗਾ ਪਤਾ ਵੀ ਅਸੀਂ ਕਿੱਥੇ ਔਰ ਕਿਹਨਾਂ ਨੂੰ ਮਿਲਣ ਚੱਲੇ ਆ। ਅੱਜ ਧਮਾਕਾ ਹੋਊਗਾ, ਧਮਾਕਾ ਵਲੌਗ ਦੇ ਵਿੱਚ। ਓਹੋ,
ਧਮਾਕਾ ਵਲੌਗ ਲਾਸਟ।
ਇਹ ਕੀ ਕਰਦਾ ਜਾ ਰਿਹਾ, ਕਦੇ ਇੱਧਰ ਕਦੇ ਉੱਧਰ।
ਸਟੰਟਮੈਨ।
ਤੇ ਬਾਕੀ ਅਸੀਂ ਹੁਣ ਚੱਲੇ ਆ ਆਪਣੇ ਲੁਧਿਆਣੇ ਨੂੰ। ਵੈਸੇ ਅਸੀਂ ਮਾਮਾ ਜੀ ਉਹਨਾਂ ਕੋਲ ਵੀ ਜਾਣਾ ਸੀਗਾ, ਮਤਲਬ ਕਿ ਮਾਮਾ ਜੀ ਦੇ ਬੇਟੇ ਕੋਲ ਹਨਾ, ਉਹਨਾਂ ਦੀ ਨੂੰਹ ਕੋਲ ਜਾ ਕੇ ਆਉਣਾ ਸੀਗਾ, ਪਰ ਸਹਿਜ ਦੇ ਪਾਪਾ ਗਏ ਹੋਏ ਸੀਗੇ ਰਾਤ ਦੇ। ਤੁਹਾਨੂੰ ਪਤਾ ਹੀ ਹੈ, ਵੀਡੀਓ 'ਚ ਤੁਸੀਂ ਦੇਖਿਆ ਹੀ ਹੈ, ਰਾਤ ਅਸੀਂ ਇਕੱਲੇ ਹੀ ਸੀਗੇ ਘਰ। ਸਹਿਜ ਦੇ ਪਾਪਾ ਨਾ ਹੁਣੇ ਆਏ ਸੀ, ਆਉਂਦੀ ਸਾਰ ਨਾਲ ਦੀ ਨਾਲ ਵਾਪਸ ਅਸੀਂ ਜਦੇ ਲੁਧਿਆਣੇ ਨੂੰ ਗੱਡੀ ਖਿੱਚ ਲਈ ਆਪਣੀ। ਤੇ ਤੁਸੀਂ ਬਾਕੀ ਬਣੇ ਰਹੋ। ਤੇ ਗਰਮੀ ਬਹੁਤ ਜ਼ਿਆਦਾ ਏ, ਗਰਮੀ ਤੋਂ ਬਚ ਕੇ ਰਹੋ ਸਾਰੇ ਜਾਣੇ। ਗਰਮੀ ਨੇ ਤਾਂ ਬੱਸ ਕਰਾਈ ਪਈ ਆ। ਰਾਤ ਸਾਡੀ ਬੈਟ ਵੱਜ ਗਈ ਗਰਮੀ ਦੇ ਨਾਲ, ਸਾਹ ਨਾ ਆਵੇ ਜਦ ਅਸੀਂ 5 ਵਜੇ ਬਾਹਰ ਨਿਕਲੇ।
ਅਸੀਂ ਚੱਲੇ ਹਾਂ ਰਿਸ਼ਤੇਦਾਰੀ 'ਚ।
ਹਾਂਜੀ, ਅਸੀਂ ਚੱਲੇ ਹਾਂ ਰਿਸ਼ਤੇਦਾਰੀ 'ਚ। ਕਿਹੜੀ 'ਚ ਚੱਲੇ ਆ, ਕਿੱਥੇ ਚੱਲੇ ਆ, ਉਹ ਤੁਹਾਨੂੰ ਬਣ ਕੇ ਰਹਿਣਾ ਪਊਗਾ।
ਸਾਡੀ ਮਾਸੀ ਜੀ ਹੋਣੀ ਖੜੇ ਨੇ ਉੱਥੇ।
ਕਿੰਨੇ ਕੌਣ ਖੜੇ ਨੇ?
ਮਾਸੀ ਜੀ ਹੋਣੀ ਸਾਡੇ।
ਤੁਸੀਂ ਦੇਖੀ ਜਾਣਾ ਬਸ ਵੀ ਅਸੀਂ ਕਿਹਨਾਂ ਕਿਹਨਾਂ ਕੋਲ ਜਾਂਦੇ ਆ, ਤੁਸੀਂ ਬਣੇ ਰਹੋ ਹਨਾ। ਵੀ ਅਸੀਂ ਜਾਣਾ ਵੀ ਅਸੀਂ ਇੱਕ ਜਗ੍ਹਾ ਤੇ ਨਹੀਂ ਹੈਗਾ, ਬਹੁਤ ਜਗ੍ਹਾ ਤੇ ਜਾਵਾਂਗੇ। ਤੁਸੀਂ ਬਸ ਬਣੇ ਰਹੋ, ਦੇਖੀ ਜਾਇਓ, ਦੇਖੀ ਜਾਇਓ ਹੁਣ ਤੁਸੀਂ ਰਾਤ ਨੂੰ ਬਲੌਗ ਸਾਡਾ ਵੀ ਅਸੀਂ ਕਿੱਥੇ
ਦਿਨ ਚੜਿਆ ਸਾਡੇ ਲਈ।
ਅੱਜ ਸਭ ਤੋਂ ਬੈਸਟ ਵਲੌਗ ਹੋਊਗਾ।
ਕਿੱਥੇ ਜਾਂਦੇ ਆ। ਤੇ ਮਿੱਠੂ ਬਾਬਲੂ ਹੋਣੀ ਸਾਡੇ ਘਰੇ ਨੇ, ਉਹ ਫਿਰ ਅਸੀਂ ਇਹ ਗੱਡੀ ਦੇ ਵਿੱਚ ਮਤਲਬ ਕਿ ਔਖਾ ਹੋਣਾ ਸੀਗਾ, ਫਿਰ ਇੰਨੇ ਜਾਣੇ ਤੋਂ ਬੈਠ ਨਹੀਂ ਸੀ ਹੋਣਾ ਜੇ ਉਹਨਾਂ ਨੂੰ ਨਾਲ ਲਿਆਉਂਦੇ ਹਨਾ, ਤਾਂ ਕਰਕੇ ਉਹਨਾਂ ਦਾ ਖਾਣਾ ਪੀਣਾ ਉਹਨਾਂ ਨੂੰ ਘਰੇ ਪਾ ਕੇ ਆ ਗਏ, ਏਸੀ ਚਲਾ ਕੇ ਆਏ ਆ ਉਹਨਾਂ ਨੂੰ। ਸਰਦਾਰ ਸਾਹਿਬ ਜੀ ਉਹਨਾਂ ਨੂੰ ਏਸੀ ਦੇ ਵਿੱਚ ਹੁਣ ਆਪਣਾ ਆਪਣੇ ਪਏ ਰਹਿਣਗੇ, ਖਾਣਾ ਦਾਣਾ ਉਹਨਾਂ ਨੂੰ ਦੇ ਆਏ, ਆਪਣਾ ਖਾਣਗੇ ਪੀਣਗੇ, ਮੌਜਾਂ ਮਾਰਨਗੇ ਹਨਾ। ਤੇ ਬਾਹਰ ਤਾਂ ਨਿਕਲ ਕੇ ਅੱਗ ਲੱਗਦੀ ਆ ਬਹੁਤ ਜ਼ਿਆਦਾ, ਇੰਨਾ ਜ਼ਿਆਦਾ ਗਰਮੀ ਆ।
ਓਹੋ,
ਤੇ ਇੱਧਰ ਆਪਣੇ ਗੱਡੀ 'ਚ ਤਾਂ ਆਰਾਮਦਾਰੀ ਆ ਬੈਠ ਕੇ, ਬਾਹਰ ਪਤਾ ਲੱਗਦਾ ਵੀ ਗਰਮੀ ਹੈ ਕਿੰਨੀ ਕਾ।
ਸੀਐਨਜੀ ਦੇ ਚਲਾਈ ਹੋਣੀ ਮੈਂ।
ਤੇ ਸਾਡੇ ਮਾਸੀ ਜੀ ਹੋਣੀ ਖੜੇ ਨੇ ਹੁਣ ਲੁਧਿਆਣੇ, ਬਸ ਪਹੁੰਚਣੇ ਵਾਲੇ ਨੇ ਉਹ ਵੀ ਲੁਧਿਆਣੇ। ਮਾਸੀ ਹੋਣੀ ਸਾਡੇ, ਤੁਹਾਨੂੰ ਸਾਡੇ ਮਾਸੀ ਹੋਣੀ ਮਿਲਾਵਾਂਗੇ। ਸਾਡੇ ਪਾਪਾ ਕਹਿੰਦੇ ਸਾਡੀ ਮਾਸੀ ਹੋਰਾਂ ਕੋਲ ਜਾਣਾ, ਕਹਿੰਦੇ ਆਪਾਂ ਤੁਹਾਨੂੰ ਸਾਡੀ ਮਾਸੀ ਹੋਰਾਂ ਕੋਲ ਮਿਲਾਵਾਂਗੇ। ਬਸ ਉਹ ਲੁਧਿਆਣੇ ਆਉਣ ਵਾਲੇ ਹੀ ਨੇ ਤੇ ਅਸੀਂ ਵੀ ਇੱਧਰੋਂ ਜਾ ਰਹੇ ਹਾਂ ਲੁਧਿਆਣੇ ਨੂੰ, ਉਹ ਵੀ ਲੁਧਿਆਣੇ ਆ ਰਹੇ ਨੇ। ਤੇ ਫਿਰ ਤੁਹਾਨੂੰ ਅਸੀਂ ਮਿਲਦੇ ਆ, ਬਣੇ ਰਹੋ ਵਲੌਗ ਦੇ ਵਿੱਚ ਬਸ ਤੁਸੀਂ।
ਹਾਂਜੀ, ਇੱਥੇ ਅਸੀਂ ਲੁਧਿਆਣੇ ਪਹੁੰਚ ਗਏ ਸੀਗੇ। ਅਸੀਂ ਲੁਧਿਆਣੇ ਰੇਲਵੇ ਸਟੇਸ਼ਨ ਤੇ ਪਹੁੰਚ ਗਏ ਸੀਗੇ ਤੇ ਰੇਲਵੇ ਸਟੇਸ਼ਨ ਤੇ ਸੀਗੇ ਜਿਨ੍ਹਾਂ ਨੂੰ ਅਸੀਂ ਆਪਣਾ ਲੈਣ ਜਾਣਾ ਸੀਗਾ। ਰੇਲਵੇ ਸਟੇਸ਼ਨ ਤੇ ਅਸੀਂ ਪਹੁੰਚ ਗਏ ਸੀ। ਅਸੀਂ ਕਿਹਾ ਚਲੋ ਮੈਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰ ਦਿੰਦੀ ਹਾਂ, ਬਣੇ ਰਹੋ ਬਸ, ਤੁਸੀਂ ਦੇਖੀ ਜਾਇਓ ਅਸੀਂ ਕਿੱਥੇ ਕਿੱਥੇ ਜਾਂਦੇ ਹਾਂ, ਕੀ ਕੀ ਕਰਦੇ ਹਾਂ। ਬਸ ਇੰਜੋਏ ਕਰਿਓ ਤੁਸੀਂ ਵਲੌਗ ਨੂੰ, ਫੁੱਲ ਇੰਜੋਏ ਕਰਿਓ ਹਨਾ। ਅਸੀਂ ਬਸ ਆਪਣਾ ਹੁਣ ਇੱਥੇ ਬਸ ਪਹੁੰਚ ਗਏ ਤੇ ਨਾਲ ਦੀ ਨਾਲ ਹੀ ਹੁਣ ਰੇਲਵੇ ਸਟੇਸ਼ਨ ਨੇੜੇ ਹੀ ਸੀਗਾ ਇੱਥੇ ਤੋਂ। ਮੈਂ ਫਸਟ ਟਾਈਮ ਆਈ ਸੀਗੀ ਰੇਲਵੇ ਸਟੇਸ਼ਨ ਤੇ। ਹਾਂ, ਪਹੁੰਚ ਗਏ ਵੀ, ਪਹੁੰਚ ਗਏ ਅਸੀਂ ਸਟੇਸ਼ਨ ਤੇ ਪਹੁੰਚ ਚੁੱਕੇ ਆ। ਅਭੀ ਦੇਖ।
ਲੈ ਫੋਨ ਫੜਾ ਦੋ, ਫੋਨ ਫੜਾ ਦੋ। ਜਾਓ ਤੁਸੀਂ ਅੱਗੇ।
ਹਾਂ, ਮੈਂ ਤੁਹਾਡੇ
ਹੈਲੋ ਸਾਬੂ, hello Sabu, hello
ਮਿਲਿਆ ਦੀ ਠੀਕ
hello ਹੈਲੋ ਚਾਚੀ ਜੀ,
ਸਤਿ ਸ਼੍ਰੀ ਅਕਾਲ ਮਾਸੀ ਜੀ।
ਕਿਵੇਂ ਹੋ? ਕਿਵੇਂ ਗੁੰਨੂ?
ਹੈਲੋ, ਸਤਿ ਸ਼੍ਰੀ ਅਕਾਲ।
ਹੈਲੋ ਚਾਚਾ ਜੀ,
ਸਤਿ ਸ਼੍ਰੀ ਅਕਾਲ ਭੈਣੇ, ਕਿਵੇਂ ਹੋ?
ਵਧੀਆ ਵਧੀਆ ਵੀਰੇ।
ਠੀਕ ਹੋ?
ਆਪਾਂ ਮਿਲ ਤਾਂ ਲਈਏ।
ਪਾਪਾ ਨੂੰ ਪੁੱਛ। ਵਧੀਆ, ਤੁਸੀਂ ਦੱਸੋ?
ਵਧੀਆ ਵਧੀਆ ਵੀਰੇ, ਤੁਸੀਂ ਸੁਣਾਓ?
ਉਹ ਤਾਂ ਨਹੀਂ ਕਰਾਈ ਵੇਟ?
ਨਹੀਂ ਨਹੀਂ ਨਹੀਂ, ਅਸੀਂ ਵੀ ਹੁਣੇ ਆਏ ਸੀਗੇ, ਤੁਸੀਂ ਆਂਦੇ ਕਾਲ ਕੀਤੀ ਆ ਉਦੋਂ।
ਅੱਛਾ,
20 ਕੁ ਮਿੰਟ ਹੋਏ ਨੇ ਸਾਨੂੰ ਵੀ ਆਇਆ ਨੂੰ ਬਸ।
ਉਹ ਟ੍ਰੇਨ ਆ ਪਿੱਛੇ ਖੜੀ ਰਹੀ 2 ਕਿਲੋਮੀਟਰ।
ਵੀਰੇ ਸਤਿ ਸ਼੍ਰੀ ਅਕਾਲ। ਠੀਕ ਹੋ? ਉਹਨਾਂ ਦੀ ਗੱਡੀ ਖੜੀ ਹੈ, ਕਹਿੰਦੇ ਨਹੀਂ ਉਹ ਬਾਹਰ ਖੜੇ ਹੋਣਗੇ।
ਨਹੀਂ, ਅਸੀਂ ਉਰੇ ਖੜਾ ਗਏ ਸੀਗੇ।
ਜਾ ਕੇ ਕਾਲ ਕੀਤੀ ਸੀ ਵੀ ਆਈ ਸਾਰੇ, ਫਿਰ ਵਾਪਸ ਆ ਗਏ।
ਅੱਛਾ ਅੱਛਾ, ਵਧੀਆ ਹੋ ਗਈ।
ਜਲਦੀ ਜਲਦੀ ਗੁੰਨੂ ਯਾਦ ਕਰ ਰਹੀ ਹੈ ਭਾਈ। ਬਸ ਚੁੱਪ।
ਇੱਕ ਮਿੰਟ ਰੁਕ।
ਵਰਨ ਮਾਸੀ ਜੀ, ਤੁਹਾਨੂੰ ਸਾਰਿਆਂ ਨੂੰ
ਚੁੱਪ।
ਉਹ ਤਾਂ ਹੁਣ ਰੇਲਵੇ ਸਟੇਸ਼ਨ ਤਾਂ ਲੰਘ ਗਿਆ,
ਯਾਦ ਕਰਾਉਣਾ
ਰੇਲਵੇ ਸਟੇਸ਼ਨ ਬੋਲ ਮੈਂ।
ਹੁਣ ਗੱਡੀ 'ਚ ਬੋਲਦੇ ਚੱਲ ਫਿਰ।
ਹਾਂ,
ਸਤਿ ਸ਼੍ਰੀ ਅਕਾਲ ਵਰਨ ਮਾਸੀ ਜੀ।
ਸਵਾਗਤ ਹੈ ਤੁਹਾਡਾ।
I nice to meet you. ਆਪਾਂ ਹੁਣ ਗੱਡੀ 'ਚ ਆਪਾਂ ਬੱਸ 'ਚ ਗੱਲਾਂ ਕਰਾਂਗੇ।
ਆ ਗਿਆ
ਨਹੀਂ, ਅਸੀਂ ਰੇਲਵੇ ਸਟੇਸ਼ਨ ਬੋਲਣਾ ਸੀ।
ਅੱਧੀਆਂ ਗੱਲਾਂ
ਹਾਂ, ਰੇਲਵੇ ਸਟੇਸ਼ਨ 'ਚ।
ਸਵਾਗਤ ਹੈ ਤੁਹਾਡਾ ਰੇਲਵੇ ਸਟੇਸ਼ਨ ਤੇ।
ਸਤਿ ਸ਼੍ਰੀ ਅਕਾਲ ਵਰਨ ਮਾਸੀ ਜੀ, ਸਵਾਗਤ ਸਾਡੇ ਇੱਕ ਹੋਰ ਨਵੇਂ ਵਲੌਗ ਦੇ ਨਾਲ। ਕਿਵੇਂ ਰੇਲਵੇ ਸਟੇਸ਼ਨ ਦੇ ਵਿੱਚ?
ਸਭ ਪੁੱਤ ਹੈ, ਭੁੱਲ ਗਈ, ਸਾਰੀ ਭੁੱਲ ਗਈ ਹੈ।
ਕਮਲੀ ਹੈ ਕਮਲੀ।
ਸਾਰੀ ਭੁੱਲ ਗਈ। ਹਾਂ, ਸਾਰੀ ਭੁੱਲ ਗਈ ਇਹ।
ਟ੍ਰੇਨ ਚ ਆਉਂਦੇ।
ਕਹਿੰਦੀ ਹੁਣ ਕਹੂੰਗੀ ਆਪਾਂ ਆਮਣੇ ਸਾਹਮਣੇ ਗੱਲਾਂ ਬਾਤਾਂ ਮਾਰ ਰਹੇ ਹਾਂ ਕਹਿੰਦੀ।
ਸਹੀ ਗੱਲ ਆ, ਸਹੀ ਗੱਲ ਆ।
ਉਹ ਕਹਿੰਦਾ ਮੈਂ ਕੀ ਕਹੂੰਗਾ, ਵੀਰਾ ਕਹੂੰਗਾ, ਦੀਦੀ ਕਹੂੰਗਾ।
ਨਹੀਂ ਤੇ ਫਿਰ ਉਧਰ ਤਾਂ ਦੱਸਿਆ ਨਹੀਂ ਗਾ ਵੀਰੇ ਨੂੰ ਕੀ ਕਹਿਣਾ ਸੀਗਾ।
ਕੀ
ਇਹ ਮੈਂ ਮਾਸੀ ਕਹੂੰ, ਫਿਰ ਮੈਂ ਉਹਨਾਂ ਨੂੰ ਕੀ ਕਹੂੰ? ਮਾਸੜ ਜੀ ਨਹੀਂ ਮੈਂ ਕਹਿਣਾ, ਮੈਂ ਚਾਚੂ ਕਹਿ ਦੋ ਕਹਿੰਦੀ।
ਗੁੰਨੂ ਨੇ ਤੁਹਾਨੂੰ ਮਾਸੀ ਬਣਾਇਆ ਤੇ ਇਹਨਾਂ ਨੂੰ ਚਾਚੂ ਬਣਾਇਆ।
ਹਾਂ, ਠੀਕ ਆ ਬਈ, ਠੀਕ ਆ, ਸਹੀ ਆ, ਸਹੀ ਆ।
ਜਿਵੇਂ ਉਹ ਸਾਡੇ ਨਾਲ ਭੰਗੜੇ ਵਾਲੇ ਜਿਹੜੇ ਬੱਚੇ ਜਾਂਦੇ ਆ ਨਾ, ਉਹਨਾਂ ਨੂੰ ਵੀ ਐਂ ਕਹਿੰਦੇ ਆ।
ਹਾਂਜੀ। ਹਾਂਜੀ, ਇੱਥੇ ਅਸੀਂ ਨਾ ਮਤਲਬ ਕਿ ਰਾਜਾ ਢਾਬਾ ਤੇ ਰੁਕ ਗਏ ਸੀਗੇ। ਸਾਨੂੰ ਮਤਲਬ ਕਿ ਮੈਨੂੰ ਇਹ ਨਹੀਂ ਪਤਾ ਵੀ ਲੁਧਿਆਣੇ ਤੋਂ ਅੱਗੇ ਜਾ ਕੇ ਸੀਗਾ ਥੋੜ੍ਹਾ ਜਿਹਾ, ਉੱਥੇ ਰੁਕ ਗਏ ਸੀਗੇ। ਇੱਥੇ ਅਸੀਂ ਕਿਹਾ ਵੀ ਚਲੋ ਨਾਲੇ ਗੱਲਾਂ ਬਾਤਾਂ ਮਾਰਦੇ ਆ, ਨਾਲੇ ਖਾਂਦੇ ਆ ਪੀਂਦੇ ਆ, ਹਨਾ, ਮੌਜਾਂ ਕਰਦੇ ਆ। ਜਦੋਂ ਹੁਣ ਇਕੱਠੇ ਹੋਏ ਆ, ਮਸਾਂ ਮਸਾਂ ਰੱਬ ਨੇ ਸਬੱਬ ਬਣਾਏ ਨੇ, ਹਨਾ। ਇਹ ਹੈਗੇ ਨੇ ਜੀ ਗੁਨਰੀਤ ਸਾਹਿਬ ਵਲੋਗਸ ਵਾਲੇ ਦੀਦੀ ਹੋਣੀ, ਵੀਰ ਜੀ ਹੋਣੀ, ਹਨਾ, ਸੈਬੂ ਤੇ ਆਪਣੀ ਗੁੰਨੂ, ਹਨਾ। ਇਹ ਬਹੁਤ ਪਿਆਰਾ ਨੇਚਰ ਆ ਸਾਰਿਆਂ ਦਾ। ਇਸ ਤੋਂ ਬਾਅਦ ਆਪਾਂ ਹੋਰ ਇੱਕ ਦੀਦੀ ਕੋਲ ਵੀ ਜਾਵਾਂਗੇ। ਬਸ ਤੁਸੀਂ ਬਣੇ ਰਹੋ ਵਲੋਗ ਦੇ ਵਿੱਚ, ਤੁਸੀਂ ਦੇਖਦੇ ਜਾਇਓ ਅੱਜ ਆਪਾਂ ਕਿੱਥੇ ਕਿੱਥੇ ਜਾਂਦੇ ਆ। ਇੱਥੇ ਬੈਠ ਕੇ ਆਪਾਂ ਸਾਰਿਆਂ ਨੇ ਗੱਲਾਂ ਬਾਤਾਂ, ਗੱਪਾਂ ਛੱਪਾਂ ਮਾਰੀਆਂ, ਹਨਾ, ਤੇ ਆਪਣਾ ਥੋੜ੍ਹਾ ਬਹੁਤਾ ਖਾਧਾ ਪੀਤਾ। ਫਿਰ ਉਸ ਤੋਂ ਬਾਅਦ ਅਸੀਂ ਚਾਲੇ ਪਾ ਲੈਣੇ ਆ। ਤੁਸੀਂ ਦੇਖਦੇ ਰਹੋ ਵੀ ਅਸੀਂ ਚਾਲੇ ਕਿੱਥੇ ਨੂੰ ਪਾਉਂਦੇ ਹੋ। ਵਲੋਗ ਨਾਲ ਬਣੇ ਰਹੋ। ਜੇ ਤੁਸੀਂ ਵਲੋਗ ਨਾਲ ਬਣੇ ਰਹੋਗੇ, ਤੁਹਾਨੂੰ ਤਾਂ ਹੀ ਸਾਰਾ ਕੁਝ ਪਤਾ ਲੱਗੂਗਾ ਅਸੀਂ ਕਿੱਥੇ ਕਿੱਥੇ ਜਾਵਾਂਗੇ ਤੇ ਕੀ ਕੀ ਕਰਾਂਗੇ।
ਬੱਚਾ ਖਾ ਲੈਂਦਾ, ਉਹ ਨਹੀਂ ਖਾਂਦਾ।
ਯਮੀ ਯਮੀ ਆ।
ਕਿਸੇ ਕਹਿੰਦੇ ਅਸੀਂ ਖਾਣਾ ਨਹੀਂ।
ਅਸੀਂ ਖਵਾਵਾਂਗੇ, ਅੱਜ।
ਅਵਿਜੋਤ ਦੇਖੀ ਤੁਸੀਂ, ਅਵਿਜੋਤ ਨੂੰ ਦੇਖੀ ਜਾਇਓ ਦੀਦੀ, ਉਹਨੇ ਸਿਰਫ ਚਮਚੇ ਹੀ ਮਾਰਨੇ, ਉਹ ਬੜਾ ਚਲਾਕ ਆ।
ਉਹ ਸੈਬੂ ਨੂੰ ਉਹ ਪੀਸ ਕਰਕੇ ਦਿੰਦਾ, ਸੈਬੂ ਨੂੰ ਔਖਾ ਨਾ ਹੋਣਾ ਪਵੇ।
ਰਿਕਾਰਡਿੰਗ ਹੋ ਰਹੀ ਹੈ, ਜਲਦੀ ਖਾਓ ਜਲਦੀ।
ਸਹੀ ਗੱਲ ਆ, ਸਹੀ ਗੱਲ ਆ।
ਆ ਖਾ।
ਇਹਨਾਂ ਨੂੰ
ਕਹਿ ਵੀਰੇ ਖਾ ਲਓ।
ਸਾਡੇ ਕੋਲੇ ਛੱਡ ਜਾਓ 10 ਦਿਨ
ਪਾ ਦੇ, ਪਾ ਦੇ।
ਹੋਰ
ਤੇ ਸਾਰਾ ਕੁਝ ਫੋਨ ਲਾ ਲੈਣਾ।
ਮਿਲੇ ਆ ਵਰੁਣ ਫੈਮਿਲੀ ਵਾਲੇ ਨਾਲ, ਮੈਨੂੰ ਬਹੁਤ ਖੁਸ਼ੀ ਹੋਈ ਹੈ ਦੋਨੋਂ ਕੈਮਰਾ ਦੇ ਅੱਗੇ।
ਪਾ। ਮੈਂ ਜਾਣਾ ਅੰਬਾਲੇ ਕਰੰਟ ਜਾਣਾ, ਚੱਲ।
ਸਹਿਜ, ਪੀਜ਼ਾ ਟੇਸਟੀ ਲੱਗਿਆ ਕਿ ਆਪਣਾ ਹੀ ਟੇਸਟੀ ਆ?
ਆਹੀ ਗਲੀ 'ਚ ਵੜ ਜੀ, ਤੇਰੇ ਦਫ਼ਤਰ ਵਾਲੀ ਗਲੀ 'ਚ। ਉਹ ਜਿਨ੍ਹਾਂ ਨਾਲ ਮੈਂ ਜਾ ਕੇ ਆਇਆ, ਉਹਨਾਂ ਨੇ ਜਾਣਾ।
ਆਪਣੇ ਵਾਲਾ ਨਹੀਂ ਉਹ ਜ਼ਿਆਦਾ, ਹਨਾ?
ਉਹ ਜਿਹੜੀ ਡੇਲੀ ਖਾਂਦੇ ਹੁੰਦੇ ਆ, ਉਹ ਚੀਜ਼ ਦੀ ਆਦਤ ਬਣੀ, ਟੇਸਟ ਬਣਿਆ ਹੁੰਦਾ।
ਹਾਂ, ਠੀਕ ਆ। ਮੈਨੂੰ ਇਹ ਤਾਂ ਬੇਸ ਨਹੀਂ ਵਧੀਆ ਲੱਗਿਆ ਇੰਨਾ, ਹਨਾ ਵੀਰੇ?
ਹਾਂ, ਪੁੱਲ।
ਬੇਸ ਨਹੀਂ ਜ਼ਿਆਦਾ।
ਉਹਨਾਂ ਦਾ ਹਾਰਡ ਹੁੰਦਾ, ਉਹਨਾਂ ਦਾ ਹਾਰਡ ਹੁੰਦਾ।
ਉਹ ਤਾਂ ਹੋਰ ਬਹੁਤ
ਬਹੁਤ ਟੇਸਟੀ
ਉਹ ਤਾਂ ਬੇਸ ਆਪਣੇ ਆਪ
ਬਹੁਤ।
ਪਿਜ਼ਾਰੀਆ ਦਾ ਪੀਜ਼ਾ ਉਹ ਖੰਨੇ 'ਚ।
ਆਹ ਬੇਸ ਸੁੱਕਾ ਜਿਹਾ,
ਆਪਣੇ ਵਾਲਾ ਕਿਹੜਾ ਹੁੰਦਾ?
ਦੇਖੋ।
ਸੁੱਕਾ ਜਿਹਾ ਇਹਦਾ।
ਇਹਦਾ ਨਾ ਬੇਸ। ਲਓ ਜੀ, ਸਾਡੇ ਸੈਬੂ ਦਾ ਲੱਗ ਗਿਆ ਢਿੱਡ ਦੁਖਣਾ ਹੈ। ਸੈਬੂ, ਓ ਸੈਬੂ, ਤੈਨੂੰ ਸੰਗ ਲੱਗਦੀ? ਉੱਪਰ ਨੂੰ ਮੂੰਹ ਕਰਕੇ ਦਿਖਾ, ਫਿਰ ਤਾਂ ਹੀ ਪਤਾ ਲੱਗੂ ਵੀ ਸੈਬੂ ਕੌਣ ਆ। ਉਹ ਇੱਧਰ ਅਵਿਜੋਤ ਕੀ ਦੇਖ ਰਿਹਾ? ਅਵਿਜੋਤ,
ਉਹਨੂੰ ਦਾ ਵੀ ਢਿੱਡ ਦੁਖਦਾ ਭਾਈ,
ਗੁੰਨੂ ਦਾ ਵੀ ਦੁਖ ਰਿਹਾ ਢਿੱਡ ਹੈ। ਗੁੰਨੂ ਯਾਤਰਾ ਦਾ।
ਯਾਤਰਾ ਦਾ ਅਸਰ ਚੱਲ ਰਿਹਾ ਅੱਜ।
ਹਾਂ, ਸਹੀ ਗੱਲ ਆ, ਸਹੀ ਗੱਲ ਆ। ਇੱਧਰ ਅਸੀਂ ਪਵਾਉਣ ਲੱਗੇ ਹੋਏ ਆ ਜੀ ਗੈਸ। ਸਾਨੂੰ ਗੱਡੀ ਚੋਂ ਬਾਹਰ ਕੱਢਤਾ ਵੀ ਚਲੋ ਚਲੋ, ਕਹਿੰਦੇ ਗੱਡੀ ਤੋਂ ਬਾਹਰ, ਹੁਣ ਪਵਾਓ ਗੈਸ।
ਪਿਆਰ ਕਰ ਲਓ ਕਹਿੰਦੇ।
ਦਿਲ ਬਣਾਉਂਦਾ ਨਹੀਂ। ਮੈਂ ਕਿਹਾ, ਮੈਂ ਕਿ ਮੈਂ ਬੰਦ ਨਹੀਂ ਆ ਬੱਲੇ।
ਨਹੀਂ।
ਆਜੋ ਪੁੱਤ, ਉਰੇ ਨੂੰ ਆਜੋ ਹੁਣ, ਆਜੋ ਆਜੋ ਪੁੱਤ।
ਆ ਜਾ ਗੁੰਨੂ।
ਲੈ ਲਓ ਹੁਣ,
ਲੈ ਗਿਆ ਚ ਪਾਣੀ।
ਗੁੰਨੂ ਨੂੰ ਵੀ ਦੇ ਦਿਓ,
ਮੈਂ ਤਾਂ ਲਾ ਦੂੰ ਯਾਰ।
ਭਰ ਲਓ।
ਮੈਂ ਕਿਤੇ ਹੈਲੀਕਾਪਟਰ ਜਾਂਦਾ ਬਈ।
ਹੈਲੀਕਾਪਟਰ।
ਹੈਲੋ।
ਹੈਲੋ।
ਹਾਂਜੀ, ਅਸੀਂ ਆ ਗਏ ਸੀ ਹੰਡਿਆਏ ਇੱਥੇ ਹਨਾ, ਤੇ ਇੱਥੇ ਨਾ ਮਤਲਬ ਕਿ ਸਾਰਾ ਜਿਹੜੇ ਬਾਜ਼ਾਰ 'ਚ ਅਸੀਂ ਸਵੀਟਸ ਲੈਣੀਆਂ ਸੀਗੀਆਂ, ਉੱਥੇ ਸਾਰੇ ਬਾਜ਼ਾਰ ਬੰਦ ਹੋ ਗਏ ਸੀ, ਕਿਉਂਕਿ ਇੱਧਰ ਹਵਾ ਹਨੇਰੀ ਬਹੁਤ ਤੇਜ਼ ਤੂਫਾਨ ਵਾਂਗੂ ਹੀ ਆਇਆ ਹੋਇਆ ਸੀਗਾ। ਤਾਂ ਕਰਕੇ ਸਾਨੂੰ ਇੱਕੋ ਦੁਕਾਨ ਖੁੱਲ੍ਹੀ ਮਿਲੀ। ਤੇ ਉਸ ਤੋਂ ਬਾਅਦ ਜੀ ਆਪਾਂ ਇੱਕ ਹੋਰ ਦੀਦੀ ਕੋਲ ਜਾਵਾਂਗੇ। ਬਣੇ ਰਹੋ ਤੁਸੀਂ ਵਲੌਗ ਨਾਲ, ਕਿਹੜੇ ਦੀਦੀ ਕੋਲ ਜਾਂਦੇ ਹਾਂ ਹੁਣ ਆਪਾਂ, ਬਣੇ ਰਹੋ।
ਲੱਭ ਗਿਆ ਸੀ ਘਰ, ਘਰ ਲੱਭ ਗਿਆ ਸੀ।
ਬਹੁਤ ਔਖਾ ਲੱਗਿਆ,
ਗਾੜੀ ਚ ਨੇਰੇ ਚ ਲੱਭ ਲਿਆ, ਪਰ ਅਸੀਂ ਇੱਥੇ ਵੀ ਨੇਰੀ ਚੱਲੀ ਜਾਂਦੀ ਹੈ।
ਗਾੜੀ ਚਲੇ ਗਏ ਸੀਗੇ।
ਫਿਰ ਮੈਨੂੰ ਸੰਗ ਨਾਲ ਲੱਗਿਆ ਕਰੇ।
ਦੀਦੀ ਦੀ ਸਾਡੀ ਦੀਦੀ ਦੀ ਸ਼ਾਪ ਦੀ, ਸਾਡੀ ਦੀਦੀ ਦਾ ਪਾਰਲਰ ਹੈ ਨਾ। ਆਹ ਸਾਡੇ ਹੈਗੇ ਨੇ ਗੁਰਪ੍ਰੀਤ ਦੀਦੀ, ਅਸੀਂ ਆਏ ਹੁਣ ਗੁਰਪ੍ਰੀਤ ਦੀਦੀ ਨੂੰ ਮਿਲਣ। ਉਹ ਸਾਡੇ ਬੈਠੇ ਨੇ ਦੀਦੀ, ਉਹ ਤਾਂ ਕਹਿੰਦੇ ਥ੍ਰੈਡਿੰਗ ਕਰੋ,
ਕਸਟਮਰ ਰੈਡੀ ਹੈ।
ਕਸਟਮਰ ਰੈਡੀ ਆ, ਪਰ ਹਨੇਰੇ ਦੇ ਵਿੱਚ ਹੁਣ ਥ੍ਰੈਡਿੰਗ ਕਰਨੀ ਪੈਣੀ ਆ।
ਬੈਟਰੀ ਫੜ ਲੂ ਲੈ ਕੇ ਜਾਣਾ ਨੂੰ।
ਅਸੀਂ ਆਏ ਆ ਜੀ ਮਿਲਣ ਆਪਣੀ ਨੂਰ ਦੀਦੀ ਨੂੰ। ਹੈ ਨੂਰ ਦੀਦੀ ਸਾਡੀ ਤਾਂ ਗੁਰਪ੍ਰੀਤ ਦੀਦੀ ਆ, ਸਾਡੀ ਗੁਰਪ੍ਰੀਤ ਦੀਦੀ।
ਹਾਏ,
ਅਸੀਂ ਗੁਰਪ੍ਰੀਤ ਦੀਦੀ ਨੂੰ ਆਏ, ਉਧਰ ਸਾਡੇ ਕਸਟਮਰ ਬੈਠੇ ਨੇ,
ਉਹ ਵੀ ਨੇਰੇ 'ਚ ਬੈਠੇ ਆ। ਉਹ ਵੀ ਨੇਰੇ 'ਚ ਬੈਠੇ ਆ।
ਉਹ ਵੀ ਹਨੇਰੇ 'ਚ ਬੈਠੇ ਨੇ। ਲਾਈਟ ਗਈ ਹੋਈ ਆ, ਹਵਾ ਚੱਲੀ ਜਾਂਦੀ ਆ ਕਾਫੀ ਜ਼ਿਆਦਾ।
ਨੇਰੀ ਨੇ ਕਮਲ ਲਾਇਆ ਹੋਇਆ 2 ਦਿਨਾਂ ਤੋਂ।
ਸਹੀ ਗੱਲ ਆ। ਹਾਂ,
ਦੇ ਆਏ ਗੇੜਾ ਤੁਸੀਂ ਇੱਧਰ ਕਿੱਧਰ ਜਾਏ?
ਤੇ ਬਾਕੀ
ਨੇਰੀ ਤੜਕੇ ਨੂੰ ਗੰਦ ਪਾ ਦਿੰਦੀ, ਹੋਰ ਕੰਮ ਵਧਾ ਦਿੰਦੀ ਆ।
ਸਹੀ ਗੱਲ ਆ, ਬਹੁਤ
ਮਸਾਂ ਸਵੇਰੇ ਸਾਫ਼ ਕੀਤਾ।
ਕੇਕ ਆਪ ਸੁੱਤਾ ਪਿਆ ਵਾ ਹੈ, ਕੇਕ ਵੀ ਸੁੱਤਾ ਪਿਆ।
ਗੰਦ ਸੀਗਾ। ਮੇਰੇ ਤਾਂ ਪਏ ਪਏ ਨਾ ਦੀਦੀ ਸਹਿਜ ਨਹੀਂ ਚੱਕਤਾ ਸਾਰਾ ਵਿਚਾਰੀ ਨੇ, ਅਭਿਜੋਤ ਨੇ।
ਹੁਣ ਫੇਰ ਉਹੀ ਕੁਛ ਹੋ ਗਿਆ। ਲੈ ਵੀ ਤੂੰ ਸਾਡੀ ਬਣਾ ਵੀਡੀਓ।
ਦੂਜਾ ਨਾ।
ਹਾਂ, ਇਹ ਤਾਂ ਜਾਣਦੀ ਆ।
ਅੱਛਾ,
ਪਿੱਛੇ ਵੱਡੀ ਆ।
2 ਮਿੰਟ ਲਾਈਟ ਚੱਲ ਪਊ, ਵੀਡੀਓ ਬਣਾ ਲਓ ਛੇਤੀ, ਲਾਈਟ ਚੱਲ ਪਊ।
ਹਾਂਜੀ, 2 ਮਿੰਟ ਲਾਈਟ ਚੱਲੂਗੀ।
2 ਮਿੰਟ ਚੱਲੂਗੀ। ਲੈ,
ਹਾਂ ਹਾਂ, ਹੈਲੋ, ਅਸੀਂ ਪਹੁੰਚ ਗਏ ਜੀ ਨੂਰ ਦੀਦੀ ਕੋਲ।
ਇੱਧਰ ਨੂੰ ਆਓ, ਇੱਧਰ ਨੂੰ ਦਿਖ ਨਹੀਂ ਰਿਹਾ ਬਿਲਕੁਲ।
ਹੁਣ ਦੇਖ ਰਹੇ ਹੈਗੇ।
ਅਸੀਂ ਪਹੁੰਚ ਗਏ, ਅਸੀਂ ਪਹੁੰਚ ਗਏ ਆਪਣੀ ਪਿਆਰੀ ਪਿਆਰੀ ਦੀਦੀ ਕੋਲ, ਹਨਾ।
ਹਾਂਜੀ, ਹੁਣ ਦਿਖ ਰਿਹਾ।
ਸਾਡੀ ਦੀਦੀ ਉੱਧਰ ਬੈਠੇ ਨੇ, ਇਹ ਕਹਿੰਦੇ ਮੇਰੀ ਥ੍ਰੈਡਿੰਗ ਕਰੋ ਰਾਤ ਨੂੰ ਹੁਣ।
ਹੈਲੋ ਜੀ, ਕਸਟਮਰ ਬਣ ਕੇ ਆਏ ਨੇ।
ਕਸਟਮਰ ਬਣ ਕੇ ਆਏ ਨੇ ਰਾਤ ਨੂੰ ਭਾਈ, ਸਹੀ ਗੱਲ ਆ।
ਹਾਂ, 10 ਵਜੇ ਐਮਰਜੈਂਸੀ।
ਹਾਂ, ਐਮਰਜੈਂਸੀ ਸਾਨੂੰ ਆਉਣਾ ਪਿਆ।
ਨਹੀਂ ਨਹੀਂ, ਸਿਸਟਰ ਜਾਣ ਲੱਗੇ ਆਉਂਦੇ, ਅਸੀਂ ਜਾ ਕੇ ਆਏ ਨੇ।
ਅਸੀਂ ਜਾ ਕੇ ਆਏ। ਹਾਂ, ਇਹ ਲੋਕ ਜਾਣ ਲੱਗੇ ਕਰਾਉਣੀ ਆ, ਇਹ ਯਾਤਰਾ ਤੋਂ ਆ ਕੇ ਕਰਵਾਉਣੀ ਆ, ਹਨਾ ਦੀਦੀ? ਤੇ ਬਾਕੀ ਸਾਡੀ ਦੀਦੀ ਦਾ ਸੁਭਾਅ ਬਹੁਤ ਵਧੀਆ, ਬਹੁਤ ਵਧੀਆ ਨੇਚਰ ਆ। ਅਸੀਂ ਕਿਹਾ ਹੁਣ ਤਾਂ ਭੈਣਾਂ ਭੈਣਾਂ ਬਣੇ ਗਈਆਂ, ਹੁਣ ਫਿਰ ਮਿਲਣਾ ਵੀ ਜ਼ਰੂਰੀ ਆ, ਹਨਾ ਵੀ ਦੀਦੀ?
ਹਾਂਜੀ ਹਾਂ, ਜ਼ਰੂਰ।
ਮੇਰੇ ਕੋਲ ਵੀ
ਮੇਰੇ 2 ਮਿੰਟ।
ਆ ਗਈ ਲਾਈਟ ਆ ਗਈ।
ਅਸੀਂ ਆ ਗਏ ਨੂਰ ਮਾਸੀ ਦੇ ਘਰੇ।
ਆਏਗਾ ਸੈਬੂ।
ਸੈਬੂ ਸੈਬੂ ਆ ਹੈਗਾ ਇੱਧਰ ਅਵੀ ਔਰ ਗੁੰਨੂ ਹੈਗੀ ਆ ਸਾਡੀ। ਆਹਾ, ਇੱਧਰ ਆ ਜਾ, ਇੱਧਰ ਚਾਨਣਾ ਨਹੀਂ ਹੈਗਾ। ਇਹ ਇੱਧਰ ਗੁੰਨੂ ਦੀ ਦਿਖ ਰਹੀ ਹੈ ਟਿੱਡੀ।
हाय गाइस, कैसे हो?
अच्छे हैं।
हमारा पेट
इसका पेट दुख रहा है, हम आए हैं। अब ये बातें शातें चल रही हैं और ये सब हमारी पार्टी हो रही है। ਤੇ ਆ ਦੇਖੋ ਸ਼ਰਾਰਤਾਂ ਕਰਨ ਲੱਗ ਗਿਆ ਆਂਦੀ ਸਾਰ। ਤੇ ਆ ਸਾਡੇ ਦੀਦੀ, ਦੀਦੀ ਇੱਧਰ ਨੂੰ ਆਓ। ਇਹ ਮੇਰੀ ਮਾਸੀ ਦੇ ਵੱਡੇ ਬੇਟੇ ਆ। ਨੂਰ ਹੈਗੀ ਸੁੱਤੀ ਪਈ ਔਰ ਜੱਸੂ ਗਏ ਹੋਏ ਆ ਨਾਨਕੇ।
ਉਹ ਨਾ ਖਾਵੇ।
ਮੈਂ ਤਾਂ ਹਟਾ
ਲੇਜ਼ ਦੇ ਦਿਆ ਕਰ ਉਹਨੂੰ।
ਨਹੀਂ,
ਨਹੀਂ ਨਹੀਂ ਨਹੀਂ, ਕੁਛ ਨਹੀਂ ਲੈਣਾ। ਚਲੋ ਬੈਠੋ ਪੁੱਤ।
ਉੱਥੇ ਆਇਓ ਵੀਰੇ, ਵੀਰੇ ਜ਼ਰੂਰ ਲੈ ਕੇ ਆਇਓ ਦੀਦੀ ਨੂੰ।
ਹਾਂਜੀ ਹਾਂਜੀ, ਜ਼ਰੂਰ।
ਬੱਚਿਆਂ ਦੇ ਨਾਲ ਬਣ ਕੇ ਜੀ ਬਣ ਕੇ ਅੱਗੇ ਪਤਾ ਨਹੀਂ ਕੀ ਹੋ ਗਿਆ। ਹੁਣ ਤਾਂ ਬਸ
ਮੇਰੀ ਭਰੀ ਹੋਈ ਹੈ।
ਤੁਸੀਂ ਕਹਿ ਦੋ ਤੁਸੀਂ
ਅੰਦਰੋਂ ਪਾਣੀ ਮੰਗਾ ਦੇ।
ਉੱਥੇ ਫਿਰ ਮੈਂ ਤੁਹਾਡੇ ਤੋਂ ਦੁਬਾਰਾ ਲੈ ਆਉਂਗੀ।
ਬੁਰਾ
ਆ ਲੈ ਕੋਲੀ ਗੱਲ।
ਆ ਲੈ ਲਓ ਪਾਣੀ ਲਓ।
ਪਾਣੀ ਹੈਗਾ ਵੀਰੇ ਕੋਈ?
ਹੁਣ ਅਸੀਂ ਤੁਹਾਡੀ ਵੇਟ ਕਰਾਂਗੇ ਵੀ ਕਦ ਆਉਂਦੇ ਹੋ ਤੁਸੀਂ।
ਹਾਏ,
ਅਸੀਂ ਉਦੋਂ ਹੀ ਲਵਾਂਗੇ ਹੁਣ, ਵੈਸੇ ਅਸੀਂ ਲੈਣੇ ਨਹੀਂ।
ਫਲ ਪੁੱਤ ਬਣ ਕੇ ਨਹੀਂ ਨਹੀਂ ਦੀਦੀ, ਆਏ ਨਾ।
ਪੈਸਿਆਂ ਨਾਲ ਪਿਆਰ ਥੋੜਾ ਹੁੰਦਾ।
ਫਿਰ ਆਪ ਕਿਵੇਂ ਦੇ ਕੇ ਵੀਰੇ?
ਫਿਰ ਉਹ ਤਾਂ ਹੁਣ
ਅਸੀਂ ਤਾਂ ਆਏ ਆ ਚੱਲ ਕੇ ਤੁਹਾਡੇ ਕੋਲੇ।
ਫਿਰ ਕੀ ਹੁੰਦਾ?
ਤੁਸੀਂ ਇਹ ਦੇਖੋ ਵੀ ਜੇ ਸਾਨੂੰ ਪਿਆਰ ਸੀਗਾ, ਅਸੀਂ ਇੰਨੀ ਦੂਰ ਤੋਂ ਸਪੈਸ਼ਲ ਮਿਲਣ ਆਏ ਆ, ਹਨਾ?
ਨਹੀਂ ਨਹੀਂ, ਠੀਕ ਹੈ ਪੁੱਤ ਹੁਣ।
ਚਲੋ ਵੀ ਸਾਜੂ।
ਹਾਏ ਵਾਲਾ ਬੜਾ ਹਾਲ।
ਹੋਰ ਵਿਚਾਰੀ ਇਹਦਾ ਕੱਦਾ ਦਮ ਟੁੱਟਿਆ ਪਿਆ ਵਿਚਾਰੀ ਦਾ।
ਹੋਰ।
ਬਠਿੰਡੇ ਛੱਡਣਾ ਫੇਰ ਜਾਣਾ।
ਓਕੇ ਜੀ।
ਉਹ ਹੈ ਸੈਬੂ ਨੇ ਹੁਣ ਛਬੀਲ ਲਾਉਣੀ ਆ ਭਾਈ ਮਿੱਠੇ ਪਾਣੀ ਦੀ। ਕਹਿੰਦਾ ਮੈਂ ਮਿੱਠੇ ਪਾਣੀ ਦੀ ਛਬੀਲ ਲਾਉਣੀ ਆ। ਹੈ ਸੈਬੂ? ਓ ਸੈਬੂ, ਸੈਬੂ, ਸੈਬੂ ਨੂੰ ਸੰਗ ਬਹੁਤ ਲੱਗਦੀ ਆ। ਹੈ ਸੈਬੂ? ਇਹਨੂੰ ਸੰਗ ਬਹੁਤ ਲੱਗਦੀ ਆ ਸੈਬੂ। ਹੈ ਇਹਨੂੰ ਸੰਗ ਬਹੁਤ ਲੱਗਦੀ ਆ। ਫਿਰ ਜੇ ਇਹਨੂੰ ਕਹਿ ਦਿੰਦੇ, ਕਹਿੰਦਾ ਨਾ ਮੈਨੂੰ ਤਾਂ ਲੱਗਦੀ ਨਹੀਂ। ਨਾਲੇ ਹੁਣ ਲੱਗ ਰਹੀ ਆ, ਉਹ ਦੇਖੋ, ਲੱਗਦੀ ਨਹੀਂ ਹੈ ਸੈਬੂ? ਸੰਗ ਨਹੀਂ ਲੱਗਦੀ।
ਸੰਗ ਆਉਂਦੀ ਆਉਂਦੀ ਕਹ ਹਨਾ।
ਅੱਜ ਰੋਟੀ ਖਾ ਲਓ ਜਾਣੇ ਸਾਰੇ।
ਹਾਂ, ਸਾਰੇ ਜਾਣੇ ਭਾਈ ਰੋਟੀ ਖਾ ਲਓ, ਅਸੀਂ ਹੁਣ ਰੋਟੀ ਖਾਣ ਲੱਗਿਆ।
11 ਵੱਜ ਗਏ।
ਰਾਤ ਦੇ 11 ਵਜੇ।
11 ਵੱਜ ਗਏ? ਹਾਂ, ਪੂਰੇ 11 ਵੱਜ ਗਏ।
ਬਠਿੰਡੇ ਪਹੁੰਚ ਗਏ 11 ਵਜੇ।
11 ਵਜੇ ਅਸੀਂ ਬਠਿੰਡੇ
ਕਿੰਨੇ ਵਜੇ ਚੱਲੇ ਸੀ ਬਠਿੰਡੇ ਤੋਂ?
5 ਵਜੇ, ਇਹ 3 ਵਜੇ।
ਘਰੋਂ ਤਾਂ ਅਸੀਂ 3, 3:15 ਵਜੇ ਚੱਲੇ ਸੀਗੇ। ਜਦ ਤੁਹਾਨੂੰ ਮੈਂ ਮੈਸੇਜ ਕਰਿਆ ਉਹ ਤੋਂ ਟਾਈਮ ਪਤਾ ਲੱਗੂਗਾ।
3 ਵਜੇ।
ਹਾਂ।
11 ਵਜੇ ਬਠਿੰਡੇ ਪਹੁੰਚੇ।
ਹਾਂ,
ਲੰਬਾ ਬਾਹਲਾ ਸਫ਼ਰ ਪਾ ਲਿਆ ਅੱਜ।
ਬਾਹਲਾ ਲੰਬਾ ਪਾ ਲਿਆ ਆਪਾਂ ਨੇ।
ਜੇ ਸਿੱਧਾ ਬਠਿੰਡੇ ਆਉਂਦੇ ਫਿਰ ਤਾਂ ਹੁਣ ਤੁਸੀਂ ਪਹੁੰਚ ਜਾਂਦੇ ਘਰੇ।
ਹੁਣ ਨੂੰ ਘਰੇ ਵਾਪਸ ਆਉਂਦੇ ਜੇ ਆਪਾਂ ਉਧਰ, ਮੈਂ ਕਿਹਾ ਜੇ ਆਪਾਂ ਉਧਰ ਨਾ ਜਾਂਦੇ।
ਹਾਂ, ਹੁਣ ਤਾਂ ਘਰ ਵੀ ਪਹੁੰਚ। ਮੈਂ ਕਿਹਾ ਜੇ ਉੱਧਰ ਨਾ ਜਾਂਦੇ ਫਿਰ ਤਾਂ ਆਪਾਂ ਸਿੱਧਾ ਉਰੇ ਆਉਂਦੇ ਵੀ ਘਰ ਪਹੁੰਚ ਜਾਂਦੇ ਵਾਪਸ ਹਨਾ ਦੁਬਾਰੇ। ਸਾਡੀ ਦੀਦੀ ਨੂੰ ਲੱਗਦੀ ਆ ਠੰਡ ਹੈ।
ਪੱਖੇ ਬੰਦ ਕਰਾ ਦਈਏ, ਪੱਖੇ ਬੰਦ ਕਰ ਦਈਏ।
ਦੀਦੀ, ਦੀਦੀ ਠੰਡ ਲੱਗਦੀ ਆ?
ਬੰਦ ਕਰ ਦਈਏ।
ਫਿਰ ਜ਼ਿਆਦਾ ਕੂਲਿੰਗ ਆਊਗੀ।
ਪੱਖੇ ਬੰਦ ਕਰ ਦਈਏ, ਠੰਡ ਲੱਗਣ ਲੱਗ ਪਈ।
ਏਸੀ ਚੱਲਦਾ।
ਕਿਹੜਾ ਭਈਆ, ਕਿਹੜਾ ਫਲੇਵਰ ਹੈ? Black currant.
ਅਭੀ ਨੇ ਕਿਹੜੀ ਲੈਣੀ ਹੈ? ਸਾਹਿਬ ਨੇ ਕਿਹੜੀ ਲਈ ਹੈ? ਬਲੈਕ ਕਰੰਟ। ਤੁਸੀਂ ਕਿਹੜੀ ਲੈਣੀ ਹੈ? ਉਹ ਸੌ ਗਈ ਉੱਥੇ।
ਅਸੀਂ ਮੈਚਿੰਗ ਮੈਚਿੰਗ ਕੀਤੀ ਆ।
ਦੀਦੀ ਨੇ ਕਿਹੜੀ ਲੈਣੀ ਹੈ?
ਆ ਦੇਖੋ ਇੱਧਰ।
ਮੈਂਗੋ।
ਇੱਕ ਮੈਂਗੋ ਹੋਰ ਦੇ ਦਿਓ।
ਸਹਿਜ, ਇੱਕ ਵਾਰ ਮੈਨੂੰ ਆ ਫਲੇਵਰ ਚੈੱਕ ਕਰਾਈ, ਅਭੀ ਫਲੇਵਰ ਚੈੱਕ ਕਰਾਈ।
ਮੰਮਾ, ਯਮੀ ਹੈ, ਦੇਖੋ ਟੇਸਟ। ਆ ਕੀ ਆ ਵਿੱਚ ਆਈ ਕਰ।
ਮੈਨੂੰ ਮੈਂਗੋ।
ਆ ਕਿਹੜਾ? Cookie cream. Black currant ਦਾ। ਮੈਂਗੋ 1 ਕੱਪ। ਤੇ ਜਾ ਕੇ ਕਹਿੰਦੇ
ਅੱਗੇ ਜਾ ਕੇ ਕਹਿ ਕੇ ਆ ਚਾਕੂ, ਅੱਗੇ ਜਾ ਕੇ ਗਿਆ ਹਾਈ ਫਾਈਵ।
ਠੀਕ ਹੈ।
ਬੁਲਾਈ ਜਾਂਦਾ ਹੈ। ਹਲੋ, ਆਈਸਕ੍ਰੀਮ ਖਾ ਲੋ ਕਿਆ?
ਆਈਸਕ੍ਰੀਮ ਖਾ ਲਓ ਮੇਰੇ ਤੇ ਸਭ ਤੇ ਅਭੀ ਤੇ।
ਆਈਸਕ੍ਰੀਮ ਖਾ ਲੋ।
ਸਾਹਿਬ ਡਿੱਗ ਨਾ ਜਾਵੇ ਤੇਰੀ, ਜਲਦੀ ਜਲਦੀ ਖਾਓ, ਫਿਰ ਗੱਡੀ 'ਚ ਮਿਲ ਲਓ, ਜਲਦੀ ਜਲਦੀ ਨਿਬੇੜ ਲਓ।
ਖਾ ਲਿਆ ਮੰਮਾ।
ਗੁੰਨੂ ਫੇਰ ਸੋ ਗਈ।
ਵਲੌਗ ਬਣਾਉਣਾ ਕਿ ਆਈਸਕ੍ਰੀਮ ਖਾਣੀ ਹੈ ਹੁਣ?
ਹਾਂ, ਆਈਸਕ੍ਰੀਮ ਵਾਲਾ ਵਲੌਗ ਬਣਾਉਣਾ ਸੀ ਵੀ ਮੁੰਡਾ ਆਈਸਕ੍ਰੀਮ ਖਾਈ ਜਾਂਦਾ।
ਅਸੀਂ ਆਈਸਕ੍ਰੀਮ ਖਾਈ ਜਾਂਦੇ ਆ।
ਪੈਸੇ ਨਹੀਂ ਲੈਣੇ ਆਪਾਂ। ਨਹੀਂ, ਮੰਨੀ ਦੀ ਵੀ ਹੁੰਦੀ ਹੈ।
ਪੈਸੇ ਨਾਲ ਥੋੜਾ ਵਰਤਣਾ ਹੈ।
ਜੇ ਮੈਂ ਦਿੱਤੇ ਫਿਰ ਲਓਗੇ? ਇਸੇ ਕਰਕੇ ਤਾਂ ਮੈਂ ਦਿੱਤੇ ਨਹੀਂ, ਮੈਨੂੰ ਪਤਾ ਸੀਗਾ ਤੁਸੀਂ ਧੱਕਾ ਕਰੋ।
ਧਿਆਨ ਨਾਲ, ਧਿਆਨ
ਉਹ ਮੰਨੀ ਦੀ ਹੁੰਦੀ ਆ।
ਹਾਂਜੀ।
ਇਹਨਾਂ ਨੂੰ ਆਨਲਾਈਨ ਪੈਸੇ ਪਾ ਦਿਓ।
ਭੇਜ ਦਾਂਗੇ, ਭੇਜ ਦਾਂਗੇ, ਭੇਜ ਦਾਂਗੇ। Bye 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 bye. ਸ਼ੀਸ਼ਾ ਚੜਾ ਲਾ। Bye bye bye. ਠੀਕ ਹੈ ਬਾਈ, ਸ਼ੁਕਰੀਆ। Thank you ਦੀਦੀ। ਹਾਂ, ਬਾਏ ਬਾਏ ਬਾਏ। ਜ਼ਰੂਰ ਪੱਕਾ 100% ਲੋ ਕਰ ਲਾ, ਪੱਕਾ ਆਵਾਂਗੇ।
ਗੱਲਾਂ ਮਾਰਦੇ ਜਾਇਓ ਰਾਹ 'ਚ, ਕਿਤੇ ਰੱਬ ਬਚਾ ਕੇ ਪ੍ਰੋਬਲਮ ਕਰੀ ਜੇ ਬਾਰਡਰ 'ਚ ਪਾ ਕੇ ਦਵਾਂ।
ਹੁਣ ਨਹੀਂ।
ਨਹੀਂ ਨਹੀਂ, ਹੁਣ ਨਹੀਂ। ਉਹ ਪਤਾ ਇੱਕ ਵਾਰ ਆਉਂਦਾ ਹੁੰਦਾ ਝੂਟਾ ਦੀਦੀ, ਫਿਰ ਉਹ ਤਾਂ ਇੱਕ ਵਾਰ ਤਾਂ ਆਉਂਦੀ
ਐਂ ਤਾਂ ਹੁਣ ਅਸੀਂ ਤਿੰਨ ਤਿੰਨ ਦਿਨ, ਚਾਰ ਚਾਰ ਦਿਨ।
ਲਗਾਤਾਰ ਜਦੋਂ ਚੱਲਦੀ।
ਚਲੋ ਧਿਆਨ ਨਾਲ ਨਾਲੇ।
ਹਾਂਜੀ ਹਾਂ, ਠੀਕ ਹੈ।
ਫੋਨ ਕਰ।
ਜੀ ਫਰੈਂਡ, 12:15 ਹੋ ਗਏ ਜੀ। ਅਸੀਂ ਹੁਣ ਛੱਡ ਤੇ ਦੀਦੀ ਉਹ ਨਹੀਂ ਹਨਾ, ਘਰੇ ਛੱਡ ਕੇ ਉਹਨਾਂ ਨੂੰ ਹੁਣ ਅਸੀਂ ਚੱਲੇ ਆ ਘਰ ਨੂੰ ਆਪਣੇ ਵਾਪਸ। 12:15 ਦਾ ਟਾਈਮ ਹੋ ਗਿਆ। ਉਹ ਤਾਂ ਕਹਿ ਰਹੇ ਸੀ ਵੀ ਰਹਿ ਲਓ ਰਹਿ ਲਓ, ਪਰ ਫਿਰ ਸਵੇਰੇ ਉੱਠ ਕੇ ਆਉਣਾ ਬਹੁਤ ਔਖਾ ਲੱਗਦਾ ਏ। ਫਿਰ ਐਂ ਹੁੰਦਾ ਵੀ ਕਿਹੜਾ ਬੰਦਾ ਹਨਾ ਸਵੇਰੇ ਉੱਠ ਕੇ ਆਊਗਾ। ਤੇ ਬਾਕੀ ਜੀ ਹੁਣ ਅਭੀ ਸਹਿਜ ਉਹ ਨਹੀਂ ਪਿੱਛੇ ਹੁਣ ਗਿਰਨਗੇ, ਸੌਣਗੇ ਵੀ। ਸਹਿਜ ਉਹ ਪਿੱਛੇ ਚਲੇ ਗਈ, ਅਭੀ ਇੱਧਰ ਚਲੇ ਗਿਆ, ਇਹ ਵੀ ਸੌਣਗੇ ਹੁਣ। ਤੇ ਮੈਂ ਤਾਂ ਸਹਿਜ ਆਪਾਂ ਗੱਲਾਂ ਮਾਰਦੇ ਜਾਊਂਗੇ। ਤੇ ਅਸੀਂ ਆਪਾਂ ਕਿੰਨੇ ਵਜੇ ਪਹੁੰਚਾਂਗੇ ਘਰੇ?
ਪਤਾ ਨਹੀਂ।
ਪਤਾ ਨਹੀਂ ਹੈਗਾ। 4 ਵਜੇ ਕਿ 3, 3:30 ਵਜੇ ਪਹੁੰਚਾਂਗੇ। ਬਾਕੀ ਦੇਖੋ ਘਰ ਜਾ ਕੇ ਵੀ ਤੜਕੇ।
3:30 ਵਜੇ ਕੋਈ ਇੰਨੀ ਦੂਰ ਆਪਾਂ।
ਹਾਂ। ਹੋਰ ਕੀ, ਆਪਾਂ ਬਹੁਤ ਦੂਰ ਆ।
ਝੂਠ ਨਾ ਬੋਲ, 12 ਵਜੇ ਪਹੁੰਚੇ।
ਨਾ, 12 ਤਾਂ ਵੱਜ ਗਏ, 12:15 ਤਾਂ ਹੋ ਗਏ ਪੁੱਤ।
4।
ਚਲੋ ਜੀ, ਹੁਣ ਅਸੀਂ
ਕਿੰਨੀ ਕੁ ਦੂਰ
ਜਾਂਦੇ ਆ ਜੀ ਹੁਣ ਘਰ ਨੂੰ।
ਕਿੱਧਰ ਨੂੰ ਉੱਪਰ?
ਘਰ ਨੂੰ ਜਾ ਕੇ ਹੁਣ ਅਸੀਂ ਆਪਣਾ ਫਿਰ ਘਰੇ ਜਾ ਕੇ ਤੁਹਾਨੂੰ ਮਿਲਾਂਗੇ ਜਦੋਂ ਅਸੀਂ ਘਰੇ ਪਹੁੰਚਾਂਗੇ। ਹੁਣ ਬਸ ਜਾਣ ਦਿਓ ਸਾਨੂੰ, ਟਾਈਮ ਬਹੁਤ ਹੋ ਗਿਆ, 12:15 ਦੇ ਹੋ ਗਏ ਟਾਈਮ। ਚਲੋ ਜੀ।
ਪੁਲ ਦੇ ਥੱਲੇ ਜੀ ਜਾਣਾ ਪਿਆ।
ਫਰੈਂਡਸ, ਮਾਰਨਿੰਗ ਦੇ ਵੱਜ ਕੇ 4 5 4 ਵੱਜ ਕੇ 5 ਮਿੰਟ ਹੋ ਗਏ। ਗੁਰਦੁਆਰਾ ਸਾਹਿਬ ਬਾਬਾ ਜੀ ਲੱਗ ਗਏ, ਅਸੀਂ ਹੁਣੇ ਘਰ ਪਹੁੰਚੇ ਹਾਂ। ਅਭਿਜੋਤ, ਅਵੀ, ਅਵੀ ਪੁੱਤ, ਅਭਿਜੋਤ, ਬਸ ਇਹਨਾਂ ਨੂੰ ਠਾਲ ਲਵਾਂ। ਸਹਿਜੂ, ਉੱਠ ਜਾਓ ਪੁੱਤ, ਆ ਜਾ। ਅਸੀਂ ਘਰੇ ਪਹੁੰਚ ਗਏ। ਸਹਿਜੂ, ਆ ਜਾਓ, ਉੱਠ ਜਾਓ ਪੁੱਤ। ਕੋਲਡ ਡਰਿੰਕ ਚੱਕ ਲਿਆਇਓ। ਆ ਜਾਓ ਅੱਜ ਸਹਿਜ, ਭੱਜਿਆ। ਹਾਂਜੀ, ਅਸੀਂ ਘਰੇ ਪਹੁੰਚ ਗਏ ਤੇ ਬਾਬਾ ਜੀ ਵੀ ਗੁਰਦੁਆਰਾ ਸਾਹਿਬ ਲੱਗ ਗਏ। ਤੇ ਕਾਫੀ ਦੂਰ ਆ ਹਨਾ, ਜ਼ਿਆਦਾ ਨੇੜੇ ਨਹੀਂ ਹੈਗਾ। ਬਾਕੀ ਅਸੀਂ ਥੋੜਾ ਥੋੜਾ ਰੁਕ ਰੁਕ ਕੇ ਵੀ ਆਏ ਆ, ਤਾਂ ਕਰਕੇ ਥੋੜਾ ਟਾਈਮ ਲੱਗ ਗਿਆ ਹਨਾ। ਜਿਵੇਂ ਚਾਹ ਵਗੈਰਾ ਪੀਣ ਲੱਗ ਜਾਂਦੇ ਸੀਗੇ, ਸ਼ਾਇਦ ਪਾਪਾ ਨੇ ਚਾਹ ਵਗੈਰਾ ਪੀਤੀ ਤੇ ਫਿਰ ਹੁਣ ਅਸੀਂ 4 ਵੱਜ ਗਏ, ਬਸ ਚੇਂਜ ਚੂੰਜ ਕਰਦੇ ਹਾਂ, ਫਿਰ ਸੌਂਦੇ ਹਾਂ। ਸੋ ਕੇ ਤੁਹਾਨੂੰ ਫਿਰ ਸਵੇਰੇ ਮਿਲਾਂਗੇ। ਬਾਕੀ ਬਹੁਤ ਵਧੀਆ ਲੱਗਿਆ ਹਨਾ ਸਾਰਿਆਂ ਨੂੰ ਮਿਲ ਕੇ। ਸਾਰਿਆਂ ਦਾ ਨੇਚਰ ਬਿਲਕੁਲ ਜਿਵੇਂ ਵੀਡੀਓ 'ਚ ਆ, ਉਵੇਂ ਦਾ ਹੀ ਸੇਮ ਨੇਚਰ ਆ। ਸਾਰਿਆਂ ਨੂੰ ਮਿਲ ਕੇ ਬਹੁਤ ਵਧੀਆ ਲੱਗਿਆ, ਬਹੁਤ ਦਿਲ ਲੱਗਿਆ। ਤੇ ਅਭਿਜੋਤ, ਅਭੀ ਗੁੱਡ ਮਾਰਨਿੰਗ ਪੁੱਤ। ਇਹ ਕਹਿੰਦਾ ਪਾਪਾ ਮੈਨੂੰ ਮੂਸੇ ਵਾਲੇ ਪਿੰਡ ਲੈ ਜਾ, ਪਾਪਾ 2 ਘੰਟੇ, ਪਾਪਾ 1 ਘੰਟਾ ਲੱਗਣਾ, ਮੂਸੇ ਪਿੰਡ ਲੈ ਜਾ। ਲੱਗ ਗਿਆ ਪਤਾ ਮੂਸੇ ਪਿੰਡ ਕਿੰਨੀ ਦੂਰ ਆ। ਤੇ ਬਾਕੀ ਚਲੋ ਜੀ, ਸਾਨੂੰ ਤਾਂ ਹੁਣ ਆਦਤ ਪਈ ਹੋਈ ਹੈ ਰਾਤ ਨੂੰ ਜਾਣ ਆਉਣ ਦੀ। ਸੋ ਸਾਨੂੰ ਸਾਡੇ ਡਰਾਈਵਰ ਸਾਹਿਬ ਜਿੰਦਾਬਾਦ, ਸਾਨੂੰ ਔਖਾ ਨਹੀਂ ਲੱਗਦਾ ਹੈਗਾ ਜਾਣਾ ਆਉਣਾ ਇਹਨਾਂ ਦੇ ਨਾਲ ਕਿਤੇ ਵੀ। ਤੇ ਬਸ ਜੀ ਅਸੀਂ ਹੁਣ ਸੈਰ ਚੇਂਜ ਕਰਤੀ ਉੱਧਰ। ਅਭਿਜੋਤ ਪਟਕਾ ਖੋਲ ਲਿਆ ਪੁੱਤ। ਬਸ ਹੁਣ ਮੈਂ ਵੀ ਚੇਂਜ ਕਰਕੇ ਹੁਣ ਸੋਊਂਗੀ, ਕਿਉਂਕਿ ਅਸੀਂ ਕੱਲ੍ਹ ਵੀ ਨਹੀਂ ਸੁੱਤੇ, ਸਾਰੀ ਰਾਤ ਨੀਂਦ ਨਹੀਂ ਆਈ ਹੈਗੀ, ਕਿਉਂਕਿ ਰਾਤ ਲਾਈਟ ਨਹੀਂ ਸੀਗੀ ਕੱਲ੍ਹ ਸਾਰੀ ਰਾਤ। ਅੱਜ ਫਿਰ ਤੁਹਾਨੂੰ ਪਤਾ ਹੁਣ ਅਸੀਂ ਉੱਧਰ ਗਏ ਹੋਏ, ਸਾਰਾ ਦਿਨ ਉੱਧਰ ਨਿਕਲ ਗਿਆ ਸਾਡਾ, ਰਾਤ ਵੀ ਸਾਰੀ ਉੱਧਰ ਨਿਕਲ ਗਈ। ਹੁਣ ਅਸੀਂ ਆਏ ਹਾਂ ਘਰ, ਹੁਣ ਅਸੀਂ ਘਰੇ ਆਪਣਾ ਹੁਣ ਨੀਨੀ ਨੀਨੀ ਕਰਾਂਗੇ। ਵਿਚਾਰੀ ਗੁਰਪ੍ਰੀਤ ਦੀਦੀ, ਨੂਰ ਫੈਮਿਲੀ ਵਲੌਗਸ ਵਾਲੇ ਦੀਦੀ ਕਿੰਨੀ ਵਾਰ ਮੈਨੂੰ ਮੈਸੇਜ ਕਰ ਚੁੱਕੇ ਆ, ਤੇ ਗੁਰਨੀਤ ਸਾਹਿਬ ਉਹਨੀ ਵੀਰੇ ਉਹਨੀ ਕਿੰਨੇ ਮੈਸੇਜ ਕਰ ਚੁੱਕੇ ਆ, ਦੀਦੀ ਪਹੁੰਚ ਗਏ, ਪਹੁੰਚ ਗਏ, ਘਰੇ ਪਹੁੰਚ ਗਏ। ਫਾਈਨਲੀ ਹੁਣ ਪਹੁੰਚ ਗਏ। ਹੁਣ ਉਹਨਾਂ ਨੂੰ ਫਿਰ ਮੈਂ ਮੈਸੇਜ ਕਰਤਾ ਵੀ ਹਾਂਜੀ ਅਸੀਂ ਘਰ ਪਹੁੰਚ ਗਏ, ਤੁਸੀਂ ਆਰਾਮ ਨਾਲ ਸੋ ਜਾਓ, ਕਿਉਂਕਿ ਅਸੀਂ ਤਾਂ ਜੇ ਕਿਤੇ ਵੀ ਜਾਣਾ ਹੁੰਦਾ ਸਾਡਾ ਰਾਤ ਦਾ ਹੀ ਹੁੰਦਾ, ਤਾਂ ਕਰਕੇ ਸਾਨੂੰ ਇੰਨਾ ਜ਼ਿਆਦਾ ਔਖਾ ਜਿਹਾ ਨਹੀਂ ਲੱਗਦਾ ਹੈਗਾ ਰਾਤ ਨੂੰ ਆਉਣਾ ਜਾਣਾ। ਤੇ ਚਲੋ ਜੀ, ਹੁਣ ਆਪਾਂ ਇਹ ਵਲੌਗ ਦਾ ਇੱਥੇ ਹੀ ਕਰਦੇ ਐਂਡ। ਮਿਲਾਂਗੇ ਤੁਹਾਨੂੰ ਕੱਲ੍ਹ ਨੂੰ ਨਿਊ ਵਲੌਗ ਦੇ ਨਾਲ, ਨਵੀਂ ਸ਼ੁਰੂਆਤ ਦੇ ਨਾਲ। ਜੇ ਤੁਹਾਨੂੰ ਅੱਜ ਦਾ ਵਲੌਗ ਵਧੀਆ ਲੱਗਿਆ ਤਾਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ। ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਓ। ਓਕੇ ਜੀ, ਬਾਏ ਬਾਏ। ਸਾਡੇ ਵੱਲੋਂ good night, good night, take care, sweet dream, bye bye and morning we bye bye.